ਹਰ ਸੰਗਤ ਜੀ, ਬੇਨਤੀ ਆ, ਮੈਨੂੰ ਉੱਥੇ ਹੁੱਜਾਂ ਮਾਰਦਾ ਆਇਆ, ਕਹਿੰਦਾ ਤੂੰ ਬੋਲੀ। ਹੈਲੋ, ਹਾਂਜੀ। ਮੈਨੂੰ ਉੱਥੇ ਹੁੱਜਾਂ ਮਾਰਦਾ ਆਇਆ, ਕਹਿੰਦਾ ਤੂੰ ਬੋਲੀ ਭੁੱਲ ਜਾਣੀ ਆ ਤੇ ਮੈਂ ਲਾਉਣਾ ਤੇਰੇ ਤੇ ਤਵਾ। ਇਸ ਕਰਕੇ ਪਹਿਲਾਂ ਹੀ ਜਾ ਕੇ ਗਲਤੀ ਮੰਨ ਲਈ, ਭਾਈ ਮੈਨੂੰ ਬੋਲੀਆਂ ਯਾਦ ਨਹੀਂ ਆ, ਦੇਖ ਮੈਂ ਪਰਚੀਆਂ ਨਾਲ ਲੈ ਕੇ ਆਇਆ।
ਜਾ ਪਾਲਾ, ਤੈਨੂੰ ਛੱਡਿਆ।
ਓ ਵੀ ਹੈਪੀ ਬਰਥਡੇ ਹਰ ਸੰਗਤ ਦਾ, ਐਵਰੀਵਨ is happy. ਵੀ 994 ਬਾਅਦ ਆਇਆ ਜਿਹੜਾ, ਓ 994 ਬਾਅਦ ਆਇਆ ਜਿਹੜਾ, ਨੋ ਵਨ can copy. ਵੀ ਇਹੋ ਸੱਚਾ ਸਤਿਗੁਰ ਮੇਰਾ, ਇਹੋ ਸੱਚਾ ਸਤਿਗੁਰ ਮੇਰਾ, ਇਹੋ ਸੱਚਾ ਸਾਥੀ, ਇਹਦੀ ਕਿਰਪਾ ਨਾਲ ਭੰਗੜਾ ਪੈਂਦਾ ਆਪੀ, ਇਹਦੀ ਕਿਰਪਾ ਨਾਲ।
ਸਾਹ ਚੜ੍ਹ ਜਾਂਦਾ ਯਾਰ, ਬੁੱਢੇ ਹੋ ਗਏ ਆਂ। ਅਸਲ 'ਚ ਚਲੋ ਮੈਂ ਤਵਾ ਨਹੀਂ ਲਾਉਂਦਾ, ਪਰ ਤੂੰ ਪ੍ਰੋਪਰ ਇੰਗਲਿਸ਼ ਬੋਲੀ ਨਹੀਂ ਬਈ, ਤੂੰ ਕੈਨੇਡਾ ਰਹਿੰਦਾ, ਮੈਂ ਪੰਜਾਬ ਵਾਲਾ ਆਂ। ਮੈਂ ਇੰਗਲਿਸ਼ ਦੇ ਵੱਟ ਵੇਖੀਂ ਕੱਢਦਾ, ਇੱਧਰ ਵੇਖੀਂ ਹੁਣ।
ਆ ਜਾ ਫਿਰ ਕੱਢ ਦੇ।
ਬੋਲੀ 17 8 ਦੀ ਪਾਈ ਇਹਨੇ, ਇੰਗਲਿਸ਼ ਦੇ ਵਰਡ ਯੂਜ਼ ਨਹੀਂ ਕੀਤੇ, ਘੱਟ ਕੀਤੇ ਆ। ਓ ਹੈਪੀ ਬਰਥਡੇ ਹਰ ਸੰਗਤ ਦਾ, ਐਵਰੀਵਨ is happy. ਵੀ ਪੁਰਖ ਕਾਲ ਦੇ ਦਰਸ਼ਨ ਕਰ ਲੋ, ਓ ਪੁਰਖ ਕਾਲ ਦੇ ਦਰਸ਼ਨ ਕਰ ਲੋ। ਨਿਰੰਕਾਰ ਪ੍ਰਭ ਆਪੇ ਵੀ, he came on earth planet. ਹਾਂ। ਓ he came on earth planet, no one can him copy. ਇਹਦੇ ਸਾਹਮਣੇ ਬਈ ਗਿੱਧਾ ਪੈਂਦਾ ਆਪੇ, ਇਹਦੇ
ਸਾਹਮਣੇ ਬਈ ਗਿੱਧਾ ਪੈਂਦਾ ਆਪੇ, ਇਹਦੇ ਸਾਹਮਣੇ ਬਈ ਗਿੱਧਾ ਪੈਂਦਾ ਆਪੇ, ਇਹਦੇ ਸਾਹਮਣੇ ਬਈ ਗਿੱਧਾ ਪੈਂਦਾ ਆਪੇ, ਇਹਦੇ ਸਾਹਮਣੇ ਬਈ।
ਸਰਜੀਤ, ਤਵਾ ਘੱਟ ਲਾਇਆ ਕਰ, ਤੂੰ ਸਿੰਗਰ ਆ, ਅਸੀਂ ਸਾਰੇ ਮਾਤੜ ਆਂ। ਅੱਜ ਖੜ੍ਹ ਗਏ, 6 ਮਹੀਨੇ ਬਾਅਦ ਖੜ੍ਹਨਾ ਸਟੇਜ ਤੇ। ਹੋ ਦਿੱਲੀ ਵਿੱਚ ਪਰਮੇਸ਼ਰ ਨੇ ਜਦ ਆਪਣਾ ਆਪ ਪ੍ਰਗਟਾਇਆ ਬਈ ਧਰਮ ਸੰਮੇਲਨ ਦੇ ਵਿੱਚ ਜਾ ਕੇ, ਹੋ ਧਰਮ ਸੰਮੇਲਨ ਦੇ ਵਿੱਚ ਜਾ ਕੇ ਸਟੇਜ ਦੇ ਉੱਤੋਂ ਸੁਣਾਇਆ, ਆਹ ਦੇਖੋ ਸਾਹਮਣੇ ਪ੍ਰਤੱਖ, ਹੋ ਆਹ ਦੇਖੋ ਸਾਹਮਣੇ ਪ੍ਰਤੱਖ ਭਗਤ ਪਰਮੇਸ਼ਰ ਆਇਆ, ਹੋਕਾ ਦੇ ਗਿਆ ਜੀ, ਭਰਦਾ ਨਾ ਕੋਈ ਰਖਾਇਆ, ਹੋਕਾ ਦੇ ਗਿਆ ਜੀ।
ਮਾਈਕ ਮੇਰੇ ਨਾਪ ਦਾ ਹੀ ਲਾਇਆ ਇਹਨੂੰ। ਹੋ ਸੱਸੇ ਹੋੜਾ ਹਾਹੇ ਟਿੱਪੀ ਸੋ ਅੰਗ, ਨਾਅਰਾ ਲਾਇਆ ਵੀ ਮਹਾਰਾਜ ਰਾਜਿਆਂ ਦਾ ਰਾਜਾ। ਓ ਮਹਾਰਾਜ ਰਾਜਿਆਂ ਦਾ ਰਾਜਾ, ਸ਼ੇਰ ਸਿੰਘ ਅਖਵਾਇਆ ਵੀ ਵਿਸ਼ਨੂੰ ਹੋ ਕੇ ਪਾਲਣਾ ਕੀਤੀ। ਓ ਵਿਸ਼ਨੂੰ ਹੋ ਕੇ ਪਾਲਣਾ ਕੀਤੀ, ਭਗਵਾਨ ਹੋ ਕੇ ਆਇਆ, ਰਲ ਮਿਲ ਸੰਗਤਾਂ ਨੇ ਸ਼ਬਦ ਜੈਕਾਰਾ ਲਾਇਆ, ਰਲ ਮਿਲ ਸੰਗਤਾਂ ਨੇ ਸ਼ਬਦ ਜੈਕਾਰਾ ਲਾਇਆ।
ਓ ਬਈ ਪਹਿਲੋਂ ਮੱਥਾ ਰੱਬ ਨੂੰ ਟੇਕਾਂ, ਫੇਰ ਜੈਕਾਰੇ ਲਾਵਾਂ ਬਈ ਦੋਵੇਂ ਭੈਣਾਂ ਚਾਰੇ ਵੀਰਾਂ। ਓ ਦੋਵੇਂ ਭੈਣਾਂ ਚਾਰੇ ਵੀਰਾਂ ਦੇ ਮੈਂ ਵਾਰੇ ਜਾਵਾਂ, ਨਾਂ ਪਰਮੇਸ਼ਵਰ ਦਾ ਲੈ ਕੇ ਗਿੱਧੇ ਵਿੱਚ ਆਵਾਂ, ਨਾਂ ਪਰਮੇਸ਼ਵਰ ਦਾ।
ਹਰ ਸੰਗਤ ਜੀ, ਇਹ ਬੋਲੀ ਇੱਕ ਬੇਨਤੀ ਆ ਸੱਚੇ ਪਾਤਸ਼ਾਹ ਨੂੰ, ਜਿਨ੍ਹਾਂ ਨੇ ਮੇਰੇ ਵਰਗਿਆਂ ਨੂੰ ਆਪਣੇ ਚਰਨੀਂ ਲਾ ਲਿਆ, ਪਰ ਰੱਬ ਦੇ ਅਸੂਲਾਂ ਤੇ ਚੱਲਣਾ ਬੜਾ ਔਖਾ ਲੱਗਦਾ। ਤੇ ਉਹ ਰੱਬ ਨੂੰ ਬੇਨਤੀ ਕਰਦਾ, ਕੀ ਕਹਿੰਦਾ, ਜਰਾ ਧਿਆਨ ਨਾਲ ਸੁਣੋ। ਹੋ ਨਿੰਦਿਆ ਚੁਗਲੀ ਕਰਨਾ ਪਾਣਾ, ਐਸਾ ਰੰਗ ਚਾੜ੍ਹ ਦੇ ਬਈ ਤੇਰੇ ਹੁਕਮ ਵਿੱਚ ਚੱਲਾਂ ਦਾਤਿਆ। ਹੋ ਤੇਰੇ ਹੁਕਮ ਵਿੱਚ ਚੱਲਾਂ ਦਾਤਿਆ, ਮੋੜਾ ਕੋਈ ਐਸਾ ਪਾ ਦੇ ਸਾਰੀ ਸੰਗਤ ਨਾਲ ਰੱਬ ਪਿਆਰ ਵਧਾ ਦੇ ਸਾਰੀ ਸੰਗਤ ਨਾਲ।
ਹੋ ਜੇਠ ਮਹੀਨੇ ਜੋੜੀਆਂ ਤੇ ਅਖਨੂਰ ਦੇ ਭਾਗ ਜਗਾਏ ਵੀ ਝਨਾ ਪਰ ਝਨਾ ਕੰਢੇ ਜਦ ਪੂਰਨ ਪ੍ਰਭ ਜੀ। ਹੋ ਝਨਾ ਕੰਢੇ ਜਦ ਪੂਰਨ ਪ੍ਰਭ ਜੀ ਸੰਗਤ ਦੇ ਨਾਲ ਆਏ, ਬਈ ਤੂੰ ਮੇਰਾ ਮੈਂ ਤੇਰਾ ਸਾਹਿਬਾ, ਓ ਤੂੰ ਮੇਰਾ ਮੈਂ ਤੇਰਾ ਢੋਲਾ, ਸੰਗਤ ਮੁਖ ਚੋਂ ਗਾਏ। ਚਨਾ ਦਾ ਪਾਣੀ ਵੀ ਨਿਉ ਨਿਉ ਸੀਸ ਨਿਭਾਏ, ਚਨਾ ਦਾ ਪਾਣੀ ਵੀ।
ਹੋ ਆਪੇ ਸਤਿਗੁਰ ਨਿਰਗੁਣ ਬਣਿਆ, ਆਪੇ ਸਰਗੁਣ ਬਣਿਆ, ਬਈ ਆਪੇ ਸਤਿਗੁਰ ਪ੍ਰਗਟ ਹੋ ਕੇ, ਹੋ ਆਪੇ ਸਤਿਗੁਰ ਪ੍ਰਗਟ ਹੋ ਕੇ ਵਿੱਚ ਭਗਤਾਂ ਦੇ ਖੜਿਆ, ਆਪਣੇ ਭਗਤਾਂ ਦੇ ਲੇਖੇ ਪੂਰੇ ਕਰਿਆ, ਆਪਣੇ ਭਗਤਾਂ ਦੇ।
ਓ ਸੁਰਤ ਵੀ ਤੂੰ ਹੈ, ਸ਼ਬਦ ਵੀ ਤੂੰ ਹੈ, ਪਾਰ ਬ੍ਰਹਮ ਤੂੰ ਆਪੇ, ਬਈ ਅੰਦਰ ਤੂੰ ਹੈ, ਬਾਹਰ ਤੂੰ ਹੈ। ਓਏ ਅੰਦਰ ਤੂੰ ਹੈ, ਬਾਹਰ ਤੂੰ ਹੈ, ਗੁਪਤ ਜ਼ਾਹਰ ਤੂੰ ਆਪੇ, ਬਈ ਘਟ ਘਟ ਦੇ ਵਿੱਚ ਖੇਲ ਕਰੇ ਤੂੰ। ਓ ਘਟ ਘਟ ਦੇ ਵਿੱਚ ਖੇਲ ਕਰੇ ਤੂੰ, ਸਤਿਗੁਰ ਨਿਰਗੁਣ ਹੋ ਕੇ ਜਿਸ ਤੇ ਹੱਥ ਰੱਖਦਾ, ਓ ਤੂੰ ਹੀ ਤੂੰ ਹੀ ਬੋਲੇ ਜਿਸ ਤੇ ਹੱਥ ਰੱਖਦਾ।
ਓ ਬਈ ਰੱਬ ਰੱਬ ਤਾਂ ਹਰ ਕੋਈ ਕਰਦਾ, ਇਹਦੇ ਖੇਲ ਨਿਆਰੇ, ਬਈ ਧੰਨੇ ਜੱਟ ਦੀ ਖੇਤੀ ਕੀਤੀ। ਓ ਬਈ ਧੰਨੇ ਜੱਟ ਦੀ ਖੇਤੀ ਕੀਤੀ, ਨਾਮਾ ਸੁਦਾਮਾ ਤਾਰੇ, ਬਈ ਕੱਲੇ ਕੱਲੇ ਨੂੰ ਮਿਲਦਾ ਸੀ ਜੋ। ਓ ਬਈ ਕੱਲੇ ਕੱਲੇ ਨੂੰ ਮਿਲਦਾ ਸੀ ਜੋ, ਕਰ ਲਏ ਇਕੱਠੇ ਸਾਰੇ। ਆਜੋ ਭਗਤੋ ਬਈ ਹੁਣ ਨਾ ਲੈ ਲੈ ਵਾਜਾਂ ਮਾਰ, ਆਜੋ ਭਗਤੋ ਬਈ ਲੈ ਲੈ ਵਾਜਾਂ ਮਾਰੇ, ਆਜੋ।
ਲਓ ਵੀ ਇੱਕ ਹੋਰ ਇੰਗਲਿਸ਼ ਬੋਲੀ, ਬਣਦੀ ਬੜੀ ਮੇਰੀ ਅੰਗਰੇਜ਼ੀ ਨਾਲ। ਹੋ ਬਾਰੀ ਬਰਸੀ ਖੱਟਣ ਗਿਆ ਸੀ ਬਈ, ਬਾਰੀ ਬਾਰੀ ਬਰਸੀ। ਓ ਖੱਟ ਕੇ ਲਿਆਂਦਾ ਵਸਲੀ। ਓ God is one ਸੰਗਤੇ, decide unanimously, God is one ਸੰਗਤੇ, decide unanimously.
ਹੋ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਹੈ ਜੇਠੂ ਵਾਲਾ, ਵੀ ਵਿੱਚ ਸਰਕਾਰੀਆਂ ਆ ਗਿਆ ਕਹਿੰਦੇ। ਓ ਵਿੱਚ ਸਰਕਾਰੀਆਂ ਆ ਗਿਆ ਕਹਿੰਦੇ, ਬਣ ਕੇ ਪੁਰਖ ਅਕਾਲਾ, ਵੀ ਆਉਂਦੇ ਜਾਂਦੇ ਦੀ ਕੱਟੇ 84। ਹੋ ਆਉਂਦੇ ਜਾਂਦੇ ਦੀ ਕੱਟੇ 84, ਦੇ ਕੇ ਨਾਮ ਦਾ ਪਿਆਲਾ ਆ ਗਿਆ ਭਗਤਾਂ ਲਈ, ਬਣ ਕੇ ਪੁਰਖ ਅਕਾਲਾ ਆ ਗਿਆ ਭਗਤਾਂ ਲਈ।
ਓ ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਵਾਰੀ ਬਰਸੀ। ਓ ਖੱਟ ਕੇ ਲਿਆਂਦਾ ਰਾਇਆ, ਇਹ ਉਹ ਸਿਫਰਾ ਹੈ ਜੋ ਖੁਦ ਧਰਤੀ ਤੇ ਆਇਆ, ਇਹ ਉਹ ਨਿਰਗੁਣ ਹੈ ਜੋ ਖੁਦ ਧਰਤੀ ਤੇ।
ਹੋ ਗੁਰਸਿੱਖ ਦੇ ਘਰ ਸਤਸੰਗ ਹੋਇਆ, ਸਭ ਨੂੰ ਸੁਨੇਹਾ ਲਾਇਆ। ਹੋ ਗੁਰਸਿੱਖ ਦੇ ਘਰ ਸਤਸੰਗ ਹੋਇਆ, ਸਭ ਨੂੰ ਸੁਨੇਹਾ ਲਾਇਆ ਜੀ। ਸ਼ਾਮ ਦਾ ਸਤਸੰਗ ਦਿਨ ਐਤਵਾਰ ਜੀ। ਹੋ ਸ਼ਾਮ ਦਾ ਸਤਸੰਗ ਦਿਨ ਐਤਵਾਰ ਜੀ, ਚਾਅ ਬੜਾ ਮਨਾਇਆ, ਪਰ ਸੰਗਤ ਦੇ ਉੱਤੇ ਥੋੜ੍ਹੀ ਪਹੁੰਚੀ। ਹਾਂ ਸੰਗਤ ਜੀ, ਕਈ ਕਾਰਨ ਨੇ ਸੰਗਤ ਘੱਟ ਪਹੁੰਚਦੀ ਆ, ਪਰ ਕੁਝ ਮੇਨ ਕਾਰਨ ਜਿਹੜੇ ਆਪਸ 'ਚ ਅਸੀਂ ਕਰਦੇ ਆ, ਉਹ ਦੱਸਣ ਲੱਗਿਆ। ਪਹਿਲਾ ਕਾਰਨ ਆ ਕਿ ਮੈਨੂੰ ਤਾਂ ਪਰਿਵਾਰ ਨੇ ਫੋਨ ਹੀ ਨਹੀਂ ਕੀਤਾ। ਦੂਸਰਾ ਕਾਰਨ ਕਿ ਮੇਰੀ ਤਾਂ ਉਹਨਾਂ ਨਾਲ ਬਣਦੀ ਨਹੀਂ। ਤੀਸਰਾ ਕਾਰਨ, ਉਹ ਆਪ ਤਾਂ ਕਿਸੇ ਦੇ ਜਾਂਦੇ ਨਹੀਂ। ਲੇਕਿਨ ਇੱਕ ਸੱਚ ਆ, ਸ਼ਾਇਦ ਉਹ ਭੁੱਲ ਗਏ ਨੇ, ਉਹ ਦੱਸਣ ਲੱਗਿਆ। ਹੋ ਜਦ ਸਤਿਗੁਰ ਸਿੰਘਾਸਣ ਆਪ ਵਿਰਾਜਣ, ਹੋ ਜਦ ਸਤਿਗੁਰ ਸਿੰਘਾਸਣ ਆਪ ਵਿਰਾਜਣ, ਇਹ ਸਮਝ ਕਿਉਂ ਨਹੀਂ ਪੈਂਦੀ, ਸੰਗਤ ਫੋਨ ਕਰ ਕਿਉਂ ਇਕੱਠੀ ਕਰਨੀ ਪੈਂਦੀ, ਸੰਗਤ ਫੋਨ ਕਰ।
ਓ ਮੋਢੇ ਉੱਤੇ ਕਹੀ ਰੱਖੀ ਤੇ ਦਹੀਂ ਦਾ ਛੰਨਾ ਖੜਿਆ, ਬਈ ਲਿਖਣ ਵਾਲੀ ਇੱਕ ਵਹੀ ਲੈ ਲਈ। ਓ ਲਿਖਣ ਵਾਲੀ ਇੱਕ ਵਹੀ ਲੈ ਲਈ, ਪੰਨਾ ਨਾ ਕੋਈ ਭਰਿਆ, ਬਈ ਬਾਊਪੁਰ ਵਿੱਚ ਇੱਕ ਸੰਗਤਾਂ ਉੱਤੇ, ਓ ਬਾਊਪੁਰ ਵਿੱਚ ਇੱਕ ਸੰਗਤਾਂ ਉੱਤੇ ਮਿਹਰਾਂ ਦਾ ਮੀਂਹ ਵਰਿਆ ਵਿਹੜੇ ਛੜਿਆਂ ਦੇ, ਪੁਰਖ ਅਕਾਲ ਅਵੜਿਆ ਵਿਹੜੇ ਛੜਿਆਂ ਦੇ, ਪੁਰਖ ਅਕਾਲ ਅਵੜਿਆ।
ਓ ਚਰਨ ਪ੍ਰੀਤੀ ਦੇ ਦੇ ਸਾਹਿਬਾ, ਪਾ ਤਤੜੀ ਕਰ ਫੇਰਾ, ਬਈ ਜਦ ਤੱਕ ਤੂੰ ਹੈ ਇਸ ਰਚਨਾ ਵਿੱਚ, ਓ ਜਦ ਤੱਕ ਤੂੰ ਹੈ ਇਸ ਰਚਨਾ ਵਿੱਚ, ਮੈਂ ਦਾ ਮੈਂ ਵਿੱਚ ਡੇਰਾ, ਬਈ ਬਿਨ ਤੇਰੇ ਮੇਰੇ ਪੂਰਨ ਸਤਿਗੁਰ, ਓ ਬਿਨ ਤੇਰੇ ਮੇਰੇ ਪੂਰਨ ਸਤਿਗੁਰ, ਇਹ ਮਿੱਟੀ ਦਾ ਢੇਰਾ। ਪੁਰਖ ਅਕਾਲੇ ਜੀ, ਤੂੰ ਮੇਰਾ ਮੈਂ ਤੇਰਾ, ਪੁਰਖ ਅਕਾਲੇ ਜੀ।
ਓ ਬਈ ਪਹਿਲਾ ਨਿਯਮ ਸਾਹਿਬ ਦਾ ਦੱਸਾਂ, ਸੁਣਨਾ ਕੰਨ ਲਗਾ ਕੇ, ਬਈ ਪੁਰਖ ਅਕਾਲ ਨੂੰ ਇਸ਼ਟ ਮੰਨਣਾ। ਓ ਬਈ ਪੁਰਖ ਅਕਾਲ ਨੂੰ ਇਸ਼ਟ ਮੰਨਣਾ।
ਪੁਰਖ ਅਕਾਲ ਨੂੰ ਇਸ਼ਟ ਮੰਨਣਾ, ਸਤਿਗੁਰ ਸ਼ਬਦ ਮਨਾ ਕੇ, ਵੀ ਜਿਸ ਸਰੀਰ 'ਚ ਪ੍ਰਗਟ ਹੋਵੇ, ਓ ਜਿਸ ਸਰੀਰ 'ਚ ਪ੍ਰਗਟ ਹੋਵੇ, ਉਸ ਨੂੰ ਸੀਸ ਨਿਵਾ ਕੇ ਇਹ ਅਪਣਾ ਲੋ ਜੀ, ਬਾਕੀ ਫੇਰ ਦੱਸਾਂਗੇ ਆ ਕੇ, ਇਹ ਅਪਣਾ ਲੋ ਜੀ।
ਨਾ ਕਰਿਆ ਕਰ, ਮੈਨੂੰ ਮਜਬੂਰ ਨਾ ਕਰਿਆ ਕਰ। ਹੋ ਨਾਰਦ ਫਿਰਦਾ ਦੇਵਤੇ ਆ ਗਏ, ਧਰਤੀ ਮੁਖ ਚੋਂ ਬੋਲੇ ਵੀ ਵਿਸ਼ਨ ਬ੍ਰਹਮਾ ਭੋਲੇਨਾਥ ਵੀ। ਹੋ ਵਿਸ਼ਨ ਬ੍ਰਹਮਾ ਭੋਲੇਨਾਥ ਵੀ ਆਉਂਦੇ ਭੱਜੇ ਦੌੜੇ ਵੀ ਵਿੱਚ ਕਤਾਰਾਂ ਆ ਕੇ ਖੜ ਗਏ। ਹੋ ਵਿੱਚ ਕਤਾਰਾਂ ਆ ਕੇ ਖੜ ਗਏ, ਬਣ ਗਏ ਸਾਹਿਬ ਦੇ ਗੋਲੇ, ਇਹਦੀ ਮਰਜ਼ੀ ਬਿਨ ਪੱਤਾ ਵੀ ਨਾ ਡੋਲੇ।
ਹੋ ਜਿਹੜੀ ਸੇਵਾ ਮੈਂ ਕਰਦਾ ਹਾਂ, ਕਰ ਸਕਦਾ ਨਹੀਂ ਕੋਈ ਜੀ। ਕਈ ਗੁਰਸਿੱਖ ਇਹ ਸੋਚ ਨਹੀਂ ਰੱਖਦੇ, ਹੋ ਕਈ ਗੁਰਸਿੱਖ ਇਹ ਸੋਚ ਨਹੀਂ ਰੱਖਦੇ, ਮੇਰੇ ਵਰਗਾ ਨਹੀਂ ਕੋਈ, ਪਰ ਪਿਓ ਨੂੰ ਪੁੱਤ ਸਾਰੇ ਇੱਕ ਬਰਾਬਰ। ਹੋ ਪਿਓ ਨੂੰ ਪੁੱਤ ਸਾਰੇ ਇੱਕ ਬਰਾਬਰ, ਫਰਕ ਕੋਈ ਨਹੀਂ ਕਰਦਾ, ਹਉਮੈ ਕੱਢ ਦਿੰਦਾ, ਆਪਣੇ ਹੁਕਮ ਵਿੱਚ ਰੱਖਦਾ, ਹਉਮੈ ਕੱਢ ਦਿੰਦਾ।
ਹੋ ਬਾਰੀ ਬਰਸੀ ਖੱਟਣ ਗਿਆ ਸੀ ਬਈ, ਬਾਰੀ ਬਾਰੀ ਬਰਸੀ।
ਕੀ ਖੱਟ ਲਿਆਂਦਾ?
ਓਏ ਖੱਟ ਕੇ ਲਿਆਂਦਾ ਬਾਥੂ। ਹੋ ਮਾਲਵੇ ਵਾਲਿਓ ਓਏ। ਉਹ ਤੈਨੂੰ ਮਹਾਰਾਜ ਨੇ ਆਖਿਆ, ਮੈਂ ਨਹੀਂ ਕਹਿਣਾ। ਕਿਹੜਾ ਤੁਹਾਡਾ ਬਾਪੂ ਮਾਲਵੇ ਵਾਲਿਓ ਓਏ?
ਓ ਬਰਸੀ ਖੱਟਣ ਗਿਆ ਸੀ ਬਈ, ਵਾਰੀ ਵਾਰੀ ਬਰਸੀ। ਖੱਟ ਕੇ ਲਿਆਂਦਾ ਚਾਕੂ, ਸਾਹਮਣੇ ਬੈਠਾ ਆ, ਮਲਵਈਆਂ ਦਾ ਬਾਪੂ ਸਾਹਮਣੇ ਬੈਠਾ ਆ।
ਪਿਆਰੀ ਸੰਗਤ ਜੀ, ਮੇਰਾ ਕਸੂਰ ਨਹੀਂ, ਮੇਰਾ ਵੀ ਬਾਪੂ ਇਹ ਜਾਣ ਕੇ ਮੈਨੂੰ ਸਕ੍ਰਿਪਟ ਵੀ ਇਹੋ ਜਿਹੇ ਦਿੰਦੇ ਆ ਕਿ ਤੂੰ ਤਾਂ ਬਦਨਾਮ ਹੀ ਆ, ਤੇਰੇ ਕਿਹੜਾ ਗੁੱਸਾ ਕਰਨਾ ਕਿਸੇ ਨੇ। ਹੋ ਸਾਰੇ ਮੈਨੂੰ ਝੇੜ ਨੇ ਕਰਦੇ, ਝੇੜ ਕਰਦੇ ਨੇ ਕੱਚੀ, ਵੀ ਮਾਝਾ ਛੱਡ ਮਲਵਈ ਹੋ ਗਿਆ। ਸੁਣ ਕੇ ਮਿੱਤਰੋ, ਹੋ ਮਾਝਾ ਛੱਡ ਮਲਵਈ ਹੋ ਗਿਓ, ਇਹ ਜਮਾ ਗੱਲ ਸੱਚੀ ਵੀ ਮੇਰਾ ਕੋਈ ਕਸੂਰ ਨਾ ਵੀਰੋ। ਹੋ ਮੇਰਾ ਕੋਈ ਕਸੂਰ ਨਾ ਵੀਰੋ, ਇਹਦੀ ਰੰਗਣਾ ਰਤੀ ਇਹਨਾਂ ਚ ਮੈਨੂੰ ਰੱਬ ਦਿਸਦਾ। ਹੋ ਦੁਨੀਆ ਦਿਸੇ ਨਾ ਰਤੀ, ਇਹਨਾਂ ਚ ਮੈਨੂੰ ਰੱਬ ਦਿਸਦਾ। ਉਹ ਸਾਥੋਂ ਕੀ ਲੈਣਾ ਤੂੰ?